ਅਸੀਂ ਸਵੇਰੇ ਮੇਰੀ ਮਿਸ ਜੱਲੇ ਆਈਏ 6:30 ਵਜੇ ਉਹ ਐਡੀ ਬੋਰਡ ਦੇਖੇ ਮੈਨੂੰ ਮੁਰਗੀ ਵੇਡ ਖੁੱਲਾ ਹੋਇਆ ਸੀ ਮੇਨ ਗੇਟ ਕੋਲ ਕੇ ਦਾ ਥੱਲੇ ਆਏ ਥੱਲੇ ਆ ਕੇ ਦੇਖਿਆ ਅਸੀਂ ਮੇਨ ਗੇਟ ਇਹ ਤਾਂ ਫੁੱਲੇ ਵੀ ਸੀ ਫਿਰ ਅਸੀਂ ਅੱਗੇ ਜਾ ਕੇ ਦੇਖਿਆ ਸਾਡੇ ਉੱਤੇ ਟੇਬਲ ਤੇ ਐਂਟਾ ਮੋਟਰ ਦੇ ਪੈਸੇ ਸਾਰੇ ਕੱਢੇ ਹੋਏ ਸੀ ਸਾਹਮਣੇ ਮੇਨ ਲੋਕ ਦੀ ਰੋਣੀ ਉਹਨਾਂ ਦਾ ਖੁੱਲ੍ਹਿਆ ਨਹੀਂ ਜੀ ਤੇ ਉੱਥੇ ਉਹਨਾਂ ਦੀ ਸੱਬਲ ਪਈ ਹੈ ਜੀ ਉੱਥੇ ਜਿਹੜਾ ਸੰਦ ਲਿਆ ਸੀ ਉਹ ਖੁੱਲਾ ਪਿਆ ਨਹੀਂ ਉਹ ਉੱਪਰ ਰੋਸ਼ਨ ਵਾਲੀ ਦਿੱਤੀ ਬੜੇ ਸਾਹਮਣੇ ਉੱਪਰ ਦੀ ਉਹ ਬੜੀ ਬੜੀ ਬਿਚਰੀ ਜੀ ਸਮਾਨ ਸੁੱਣਾ ਇਧਰ ਪਿਆ ਸੀ ਸਾਰਾ ਪਾਪਾ ਤੁਸੀਂ ਰੱਖ ਲਓ ਮੇਰਾ ਸੇਫ ਰਹੇਗਾ ਇੱਥੇ ਇਸ ਕਰਕੇ ਸਾਰਾ ਕੁਝ ਪੰਜ ਚਿੰਤੇ ਪੰਜ ਦੇ ਵਿਚੇ ਟਿਕਾਇ ਸੀ ਗਾਈ ਮੇਰਾ ਕੀ ਨਾ ਮੈਨੂੰ ਤੇ ਕੀ ਘਟਨਾ ਵਾਪਰੀ ਮੇਰੇ ਨਾਲ ਤਾਂ ਅਜੇ ਕੁਮਾਰ ਗੁਰੂ ਹੀ ਹੈ ਹਾਂਜੀ ਗੋਲ ਸਾਹਿਬ ਕੀ ਘਟਨਾ ਵਾਪਰੀ ਜਿਹੜੀ ਚੋਰੀ ਹੋਈ ਸਰ ਜੀ ਅਸੀਂ 12 ਵਜੇ ਸੋਏ ਆਂ ਉੱਪਰ ਜਾ ਕੇ ਉਸ ਤੋਂ ਬਾਅਦ ਸਾਨੂੰ ਇਹੋ ਜਿਹਾ ਕੁਝ ਨਹੀਂ ਪਤਾ ਅਸੀਂ ਸਵੇਰੇ ਮੇਰੀ ਮਿਸ ਜੀ ਥੱਲੇ ਆਈਏ 6:30 ਵਜੇ ਉਹ ਐਡੀਟ ਬੋਰਡ ਦੇਖ ਕੇ ਮੈਨੂੰ ਮੁਰਗੀ ਗੇਟ ਖੁੱਲਾ ਹੋਇਆ ਸੀ ਮਾਰਕੀਟ ਕੋਲਿਆਂ ਦਾ ਉਹ ਥੱਲੇ ਆਏ ਕਿ ਦੇ ਨੀਚੇ ਮੇਰੇ ਬੇਟੇ ਨੂੰ ਗਾਇ ਵੀ ਤੁਸੀਂ ਗਏ ਸੀ ਥੱਲੇ ਮੇਰਾ ਬੇਟਾ ਕਹਿੰਦਾ ਮੈਂ ਨਹੀਂ ਗਿਆ ਜੀ ਫਿਰ ਮੈਨੂੰ ਪੁੱਛਿਆ ਗਿਆ ਪਾਪਾ ਤੂੰ ਗਿਆ ਸੀ ਮੈਂ ਨਾ ਫਿਰ ਮੇਰੀ ਬੇਟੀ ਨੂੰ ਪੁੱਛਿਆ ਗਿਆ ਵੀ ਤੁਸੀਂ ਗਏ ਸੀ ਕਿਤੇ ਨਾ ਜੀ ਫਿਰ ਉਹ ਥੱਲੇ ਆਇਆ ਥੱਲੇ ਆ ਕੇ ਦੇਖਿਆ ਸੀ ਮੇਨ ਗੇਟ ਇਹ ਤਾਂ ਖੁੱਲਾ ਵੀ ਸੀ ਫਿਰ ਅਸੀਂ ਅੱਗੇ ਜਾ ਕੇ ਦੇਖਿਆ ਸਾਡੇ ਉੱਤੇ ਟੇਬਲ ਤੇ ਐਂਟਾ ਮੁੰਡੇ ਪੈਸੇ ਸਾਰੇ ਕੱਢੇ ਹੋਏ ਸੀ ਤੇ ਵੇ ਵੇ ਜੀ ਪੈਸੇ ਉਹ ਵੀ ਇੱਥੇ ਜੀ ਸਾਹਮਣੇ ਮੇਨ ਲੋਕ ਸੀ ਜਿਹੜਾ ਜੀ ਉਹਨਾਂ ਦੇ ਖੁੱਲ੍ਹੇ ਨਹੀਂ ਜੀ ਤੇ ਉੱਥੇ ਉਹਨਾਂ ਦੀ ਸੱਬਲ ਪਈ ਹੈ ਜੀ ਉੱਥੇ ਜਿਹੜਾ ਸੰਦ ਲਿਆ ਸੀ ਉਹ ਖੁੱਲ੍ਹਿਆ ਪਿਆ ਜੀ ਉਹ ਉੱਪਰ ਰੋਸ਼ਨ ਦਾ ਬਿਚੀ ਬੜੇ ਸਾਹਮਣੇ ਉੱਪਰ ਦੀ ਤੇ ਉਹਨਾਂ ਨੇ ਸਾਰਾ ਕੁਝ ਕੀਤਾ ਜੀ ਕੰਮ ਕਿੰਨਾ ਕਾ ਚੋਰੀ ਕਰਕੇ ਲਗਾਈ ਸਮਾਪਤ 25 ਦੇ 30 ਸੋਨਾ ਸੀ ਵੀ ਨਹੀਂ ਛੱਡਿਆ ਸਿਲਵਰ ਦਾ 25 ਦੇ 30 ਸੋਨਾ ਸੀ ਬੇਟੀਆਂ ਆਈਆਂ ਵੀ ਸੀ ਸਾਵਣ ਕਰਕੇ ਵਿਆਹ ਸੀ ਭਤੀ ਜਰ ਟੁੰਡੀ 29 ਦੀ ਲਈ ਉਹ ਬੜੀ ਬੜੀ ਬੇਟੀਆਂ ਵੀ ਸਮਾਨ ਸੋਨਾ ਇੰਦਰ ਪਿਆ ਸੀ ਸਾਰਾ ਵੀ ਪਾਪਾ ਤੁਸੀਂ ਰੱਖ ਲਓ ਮੇਰਾ ਸੇਫ ਰਹੇਗਾ ਇੱਧਰ ਇਸ ਕਰਕੇ ਸਾਰਾ ਕੁਝ 5 3 6 5 ਦੇ ਵਿੱਚ ਕੈਸ਼ ਸੀ ਵੀ ਮੇਰਾ ਕੈਸ਼ ਵੀ ਲੱਗੀ ਹਾਂ ਜੀ ਹਾਂ ਜੀ 3 3 ਤੇ 5 ਦੇ ਵਿੱਚ ਸੀ ਲੱਖ ਜਾ ਹਾਂ ਲੱਖ ਜੀ ਉਹ ਮੇਰਾ ਬੀੜੀ ਸੀਡ ਦਾ ਕੰਮ ਹੈ ਸਪਲਾਈ ਦਾ ਕੰਮ ਹੈ ਅੱਛਾ ਜੀ ਏ ਹੁਣ ਪੁਲਿਸ ਆਈ ਹੈ ਜੀ ਕੰਪਲੀਟ ਦਿੱਤੀ ਆ ਪੁਲਿਸ ਚੋਰੇ ਆਏ ਜੀ ਅਸੀਂ ਜਾ ਕੇ ਆਈ ਥਾਣੇ ਜੀ ਤੇ ਸਰ ਕੋਈ ਸੀਸੀਟੀਵੀ ਉਹ ਕਹਿੰਦੇ ਜੀ ਸੀਸੀਟੀਵੀ ਕਵਰੇਜ ਦੇਖ ਲੋ ਕਹਿੰਦੇ ਫਿਰ ਸਾਡੇ ਕੋਲੇ ਆ ਕੇ ਲਿਆਓ ਸੀਸੀਟੀਵੀ ਕੋਈ ਹੈ ਹੈ ਜੀ ਨੇੜੇ ਤੇੜਾ ਕੋਈ ਨਹੀਂ ਮਿਲਿਆ ਜੀ ਤੁਸੀਂ ਆਪਦੇ ਘਰੇ ਨਹੀਂ ਲਾਇਆ ਹੋ ਸੀ ਮੱਲੇ ਦੀ ਖੜੀ ਚ ਵੀ ਨਹੀਂ ਆਏ ਸਾਡੇ ਜੀ ਹਾਂ ਜੀ ਕੀ ਨਾਮ ਆ ਜੀ ਤੇ ਕੇਰੇ ਮੇਰਾ ਨਾਮ ਪ੍ਰਿਆੰਕਾ ਹੈ ਅਸੀਂ ਡੋਗਰੇ ਮੱਲੇ ਰਹਿੰਦੇ ਆ ਦੋ ਨੰਬਰ ਗਲੀ ਸਰੰਦੀ ਕੇ ਕੀ ਕੱਦਣਾ ਮਸਤ ਸਾਡੇ ਘਰੇ ਚੋਰੀ ਹੋਈ ਹੈ ਸਵੇਰੇ ਸਾਨੂੰ ਨਹੀਂ ਪਤਾ ਸਾਢੇ 12 ਵਜੇ ਮੇਰੇ ਫਾਦਰ ਉਹ ਨਹੀਂ ਸੁੱਤੇ ਨੇ 6:30 ਵਜੇ ਸਾਨੂੰ ਸਵੇਰੇ ਪਤਾ ਲੱਗਿਆ ਜਾਦੂ ਦੇਖਿਆ ਸਾਰੇ ਕੁੰਡੇ ਖੁੱਲੇ ਸੀ ਜਦ ਮੇਰੀ ਮੰਮਾ ਉਰੇ ਆਏ ਪੌੜੇ ਦੇਖਿਆ ਤਾਂ ਇਹ ਸਾਰੇ ਕੁੰਡੇ ਬੈਕ ਮੁੜ ਕੇ ਵਾਪਿਸ ਜਦ ਇਹਨਾਂ ਨੇ ਉੱਪਰ ਜਾ ਕੇ ਪੁੱਛਿਆ ਮੇਰੇ ਫਾਦਰ ਨੂੰ ਕਿ ਉੱਪਰ ਤੁਸੀਂ نیچے ਗਏ ਸੀ ਉਹ ਕਹਿੰਦੇ ਨਹੀਂ ਅਸੀਂ ਉਰੇ ਆ ਕੇ ਦੇਖਿਆ ਉਹਨਾਂ ਤੋਂ ਕੁੰਡਾ ਅੰਦਰਲਾ ਖੁੱਲਿਆ ਨਹੀਂ ਉਹਨਾਂ ਨੇ ਉਹਦੇ ਵਿੱਚ ਦੀ ਜਾ ਕੇ ਛਾਲ ਮਾਰ ਕੇ ਸੋਨਾ ਸਾਰਾ ਕੱਢ ਲਿਆ ਕਿੰਨੇ ਦਾ ਸੋਨਾ ਸੋਨਾ ਸਾਡਾ ਹੈਗਾ 30 ਤੋਂ 35 ਤੋਲੇ ਸੋਨਾ ਹੈਗਾ ਇੰਨਾ ਸਾਡਾ ਕੈਸ਼ ਸਾਡਾ 5 ਲੱਖ ਰੁਪਏ ਸੀਗਾ ਇਹ ਮੇਰੀ ਸਿਸਟਰ ਸੀਸੀਟੀਵੀ ਦੇਖ ਰਹੇ ਹੋ ਹਾਂਜੀ ਸੀਸੀਟੀਵੀ ਦੇਖ ਰਹੇ ਆ ਸਾਡੇ ਅਸੀਂ ਦੋ ਬੰਦੇ ਸਾਡੀ ਨਿਗਾ ਚ ਆਏ ਨੇ ਤੇ ਇਹ ਮੇਰੀ ਸਿਸਟਰ ਹੈ ਇਹ ਸਾਡੇ ਕੋਲੋਂ ਸਾਬਨ ਲਈ ਰਹਿ ਗਈ ਹੋਈ ਸੀਗੀ ਤੇ ਮੇਰੇ ਤਾਇਆ ਜੀ ਦੇ ਮੁੰਡੇ ਦਾ ਵਿਆਹ ਹੈ ਇਸ ਕਰਕੇ ਅਸੀਂ ਆਪਣਾ ਸਾਰਾ 골ਡ 24 ਸੀ ਅਸੀਂ ਇੱਥੇ ਲੈ ਕੇ ਆਏ ਹੋਏ ਸੀਗੇ ਮੈਂ ਵਿਕਾਸ ਕਲੋਨੀ ਰੈਂਟ ਤੇ ਰਹਿੰਦੀ ਹਾਂ ਤੇ ਮੇਰਾ 골ਡ ਸਾਰਾ ਮੇਰੇ ਫਾਦਰ ਦੇ ਘਰੇ ਪਿਆ ਸੀਗਾ ਹਾਂਜੀ ਹਾਂਜੀ ਅਸੀਂ ਸਵੇਰੇ ਪੁਲਿਸ ਨੂੰ ਕਨਫਰਮ ਕਰਤਾ ਬਟ ਪੁਲਿਸ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਕੀੜਾ ਥਾਣਾ ਕਿਹੜਾ ਥਾਣਾ ਆਪਣਾ 4 ਨੰਬਰ ਡਿਵੀਜ਼ਨ